ਸਤਿ ਸ੍ਰੀ ਅਕਾਲ ਜੀ। ਹਾਂਜੀ, ਕੀ ਹਾਲ ਚਾਲ ਜੀ ਤੁਹਾਡਾ? ਸਾਡੇ ਸਿਲਾਈ ਕਢਾਈ ਚੈਨਲ ਤੇ ਬਹੁਤ ਬਹੁਤ ਸਵਾਗਤ ਜੀ। ਆਪਾਂ ਥੋੜਾ ਜਿਹਾ ਬਿਜੀ ਹੋਣ ਕਰਕੇ ਤੇ ਆਪਾਂ ਵੀਡੀਓ ਨਹੀਂ ਪਾ ਸਕੇ। ਹੁਣ ਆਪਾਂ ਵੀਡੀਓ ਪਾਉਣੀਆਂ ਸ਼ੁਰੂ ਕਰਾਂਗੇ ਫੇਰ ਅੱਜ ਤੋਂ। ਆਪਾਂ ਲੱਗੇ ਆ ਅੱਜ ਕਫਿੰਗ ਸਟਿਚ ਬਣਾਉਣ। ਕਫਿੰਗ ਸਟਿਚ ਬਣਾਉਣ ਬਾਰੇ ਆਪਾਂ ਤੁਹਾਨੂੰ ਦੱਸਦੇ ਹਾਂ। ਉਹਦੀ ਚਾਦਰਾਂ ਦੀ ਕਿਨਾਰੀ ਤੇ ਵੀ ਹੋ ਜਾਂਦਾ ਵਾ, ਸ਼ੋਲਾਂ ਦੀ ਕਿਨਾਰੀ, ਰੁਮਾਲਾਂ ਦੀ ਕਿਨਾਰੀ। ਉਹ ਕਫਿੰਗ ਸਟਿਚ ਦੇ ਨਾਲ ਆਪਾਂ ਚਾਕਾਂ, ਸੂਟ ਦੀਆਂ ਚਾਕਾਂ ਤੇ ਵੀ ਬਹੁਤ ਸੋਹਣੀ ਲੀਕਣੀ ਕਰ ਸਕਦੇ ਹਾਂ। ਉਹਦੇ ਵਾਸਤੇ ਆਪਾਂ ਨੂੰ ਦੋ ਸੂਈਆਂ ਦੇ ਵਿੱਚ ਧਾਗਾ ਪਾਉਣਾ ਪਊਗਾ। ਆਪਾਂ ਦੋ ਸੂਈਆਂ ਦੇ ਵਿੱਚ ਧਾਗਾ ਪਾ ਲਿਆ। ਜਿਹੜੇ ਵੀ ਆਪਣੇ ਕਲਰ ਕੱਪੜੇ ਉੱਪਰ ਸ਼ੂਟ ਕਰਦੇ ਆ, ਆਪਾਂ ਉਹ ਕਲਰ ਵਰਤਣੇ ਆ। ਇਹ ਆਪਾਂ ਹੁਣ ਬਣਾਉਣਾ ਤੁਹਾਨੂੰ ਦੱਸਾਂਗੇ। ਇਸੇ ਤਰ੍ਹਾਂ ਹੀ ਮੈਂ ਇੱਕ ਟੈਡੀ ਬੀਅਰ ਬਣਾਇਆ ਰੁਮਾਲ ਤੇ, ਇਹ ਵਾਲਾ। ਇਸੇ ਤਰ੍ਹਾਂ ਮੈਂ ਤੁਹਾਨੂੰ ਸਾਰਾ ਡੰਡੀ ਦੇ ਵਿੱਚ, ਫਲਾਵਰ ਦੇ ਵਿੱਚ ਵੀ ਦੱਸਦੀ ਆ। ਆਹ ਵੇਖੋ, ਹੁਣ ਪਹਿਲਾਂ ਆਪਾਂ ਜਿਹੜਾ ਧਾਗਾ ਨੀਚੇ ਰੱਖਣਾ ਉਹਨੂੰ ਆਪਾਂ ਕੱਢਣਾ ਵਾ। ਪਹਿਲਾਂ ਤੁਹਾਨੂੰ ਆਪਾਂ ਡੰਡੀ ਤੇ ਬਣਾ ਕੇ ਦਿਖਾਉਣੇ ਆ। ਇੱਧਰ ਵੇਖੋ, ਇਸ ਤਰ੍ਹਾਂ ਇਹ ਧਾਗੇ ਨੂੰ ਆਪਾਂ ਕੱਢ ਕੇ ਉੱਪਰ ਹੱਥ ਵਿੱਚ ਧਾਗੇ ਨੂੰ ਆਪਾਂ ਇਸ ਤਰ੍ਹਾਂ ਲੈ ਲੈਣਾ ਵਾ। ਇਹ ਧਾਗੇ ਨੂੰ ਆਪਾਂ ਇਸ ਤਰ੍ਹਾਂ ਰੱਖਣਾ ਵਾ। ਮੁੜ ਕੇ ਆਪਾਂ ਦੂਸਰੀ ਸੂਈ ਦੀ ਵਰਤੋਂ ਕਰਨੀ ਆ। ਹੁਣ ਆਪਾਂ ਇਹ ਵਾਲਾ ਜਿਹੜਾ ਧਾਗਾ, ਇਹ ਅੰਗੂਠੇ ਦੀ ਹੈਲਪ ਦੇ ਨਾਲ ਆਪਾਂ ਇਹਨੂੰ ਟਾਈਟ ਰੱਖਣਾ ਵਾ। ਇਸ ਤੋਂ ਇੱਥੋਂ ਆਪਾਂ ਦੂਸਰੀ ਸਾਈਡ ਨੂੰ ਆਪਾਂ ਧਾਗਾ ਲੈਣਾ। ਇਸ ਤਰ੍ਹਾਂ ਘੇਰੇ ਘੇਰੇ ਦੇ ਸੂਈ ਨੂੰ ਲੰਘਾਉਂਦੇ ਜਾਣਾ, ਧਾਗੇ ਨੂੰ ਖਿੱਚ ਕੇ ਰੱਖਣਾ ਅੰਗੂਠੇ ਦੀ ਹੈਲਪ ਦੇ ਨਾਲ, ਢਿੱਲ ਨਹੀਂ ਆਉਣ ਦੇਣੀ ਇਹਦੇ ਵਿੱਚ। ਇਸ ਤਰ੍ਹਾਂ ਇਹਨੂੰ ਆਪਾਂ ਸੰਘਣਾ ਵੀ ਬਣਾ ਸਕਦੇ ਹਾਂ ਤੇ ਥੋੜਾ ਥੋੜਾ ਵਿਰਲਾ ਵੀ ਬਣਾ ਸਕਦੇ ਹਾਂ, ਆਪਣੀ ਮਰਜ਼ੀ ਆ ਜਿਸ ਤਰ੍ਹਾਂ ਦਾ ਵੀ ਆਪਾਂ ਇਹਨੂੰ ਬਣਾਉਣਾ ਚਾਹੁੰਦੇ ਹਾਂ। ਵੈਸੇ ਤੁਹਾਨੂੰ ਆਹ ਮੈਂ ਇੱਕ ਸਿਰਫ ਬਣਾਉਣਾ ਦੱਸਿਆ ਵਾ, ਥੋੜਾ ਥੋੜਾ ਸੰਘਣਾ ਬਣਾਈਏ ਨਾ ਟਾਈਟ ਰੱਖ ਰੱਖ ਕੇ ਤੇ ਜ਼ਿਆਦਾ ਵਧੀਆ ਲੱਗਦਾ। ਇਹ ਵੇਖੋ, ਹੁਣ ਤੁਹਾਨੂੰ ਆਪਾਂ ਫੁੱਲ ਬਣਾਉਣਾ ਦੱਸਾਂਗੇ ਇਸ ਤੋਂ ਬਾਅਦ। ਇਹਦਾ ਆਪਾਂ ਇੱਥੇ ਐਂਡ ਕਰ ਦਿੰਨੇ ਆ। ਹੁਣ ਆਪਾਂ ਤੁਹਾਨੂੰ ਇਹ ਫੁੱਲ ਬਣਾ ਕੇ ਦੱਸਾਂਗੇ ਕਿਸ ਤਰ੍ਹਾਂ ਬਣਾਉਣਾ ਵਾ। ਇੱਥੋਂ ਆਪਾਂ ਸ਼ੁਰੂ ਕਰ ਲਿਆ। ਇਹ ਵਾਲਾ ਧਾ ਧਾਗਾ ਜਿਹੜਾ ਆਪਾਂ ਜਿੰਨਾ ਵੀ ਮੋਟਾ ਲਾਵਾਂਗੇ ਉਨੀ ਹੀ ਡੰਡੀ ਮੋਟੀ ਮੋਟੀ ਲੀਕਣੀ ਜੀ ਵਾਂਗੂ ਬਣੂਗਾ। ਹੁਣ ਆਪਾਂ ਰੈੱਡ ਵਾਲਾ ਧਾਗਾ ਨੀਚੇ ਕਰ ਲਿਆ, ਫਰੋਜੀ ਵਾਲਾ ਧਾਗਾ ਆਪਾਂ ਉੱਪਰ ਲੈ ਲਿਆ ਵਾ ਥ੍ਰੈਡ।
ਇਸ ਤਰ੍ਹਾਂ ਹੀ ਆਪਾਂ ਇਹਨਾਂ ਸਰਕਲ ਜਿਹੜਾ ਵਿਚਲਾ ਪਹਿਲਾਂ ਗੋਲ ਗੋਲ ਘੇਰੇ ਘੇਰੇ ਇਦਾਂ ਹੀ ਬਣਾਵਾਂਗੇ। ਆ ਵੇਖੋ, ਆਪਾਂ ਸਰਕਲ ਵਿਚਲਾ ਬਣਾ ਲਿਆ ਪੂਰਾ। ਆ ਵੇਖੋ, ਆਪਾਂ ਇਸ ਤਰ੍ਹਾਂ ਮੋਟਾ ਧਾਗਾ ਪਾਇਆ ਨਾ, ਮੋਟੇ ਧਾਗੇ ਦੇ ਨਾਲ ਕਿੰਨਾ ਸੋਹਣਾ ਬਣਦਾ ਪਿਆ ਵਾ ਡੋਰੀ ਵਾਂਗੂ। ਥੋੜਾ ਜਿਹਾ ਧਾਗਾ ਮੋਟਾ ਪਾਉਣ ਦੇ ਨਾਲ ਬਹੁਤ ਪਿਆਰਾ ਇਹ ਬਣੂਗਾ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ subscribe ਕਰਿਓ। ਜਿੱਦਾਂ ਵੀ ਤੁਸੀਂ ਵੀਡੀਓ ਨੂੰ ਹੰਗਾਰਾ ਵੱਧ ਤੋਂ ਵੱਧ ਦਿਓਗੇ, ਉਨਾ ਹੀ ਜ਼ਿਆਦਾ ਸਾਡਾ ਵੀ ਹੌਸਲਾ ਵਧੂ, ਅਸੀਂ ਵਧੀਆ ਤੋਂ ਵਧੀਆ ਤੁਹਾਡੇ ਵਾਸਤੇ ਟੈਂਕੇ ਲੈ ਕੇ।
ਆ ਵੇਖੋ, ਜਦੋਂ ਆਪਾਂ ਇੱਧਰੋਂ ਪੂਰਾ ਫੁੱਲ ਕੰਪਲੀਟ ਕੀਤਾ ਵਾ ਤੇ ਇਹ ਵਾਲਾ ਧਾਗਾ ਆਪਾਂ ਨੀਚੋਂ ਲੰਘਾ ਕੇ ਇੱਧਰਲੀ ਸਾਈਡ ਤੇ ਲੈ ਆਂਤਾ ਵਾ। ਇਸੇ ਨੂੰ ਹੁਣ ਇੱਧਰ ਲਿਆ ਕੇ ਇਹਨੂੰ ਫੇਰ ਇਸੇ ਤਰ੍ਹਾਂ ਫੜ ਕੇ ਦੂਸਰੇ ਧਾਗੇ ਨੂੰ ਵੀ ਇੱਥੋਂ ਆਪਾਂ ਜਦੋਂ ਆਪਣੀ ਡੰਡੀ ਖਤਮ ਹੋ ਜਾਂਦੀ ਆ, ਆਪਾਂ ਇਸ ਸਾਈਡ ਤੇ ਲੈ ਆਉਣਾ ਵਾ। ਇਸ ਸਾਈਡ ਤੋਂ ਲਿਆ ਕੇ ਫੇਰ ਆਪਾਂ ਇਹਨੂੰ ਉਸੇ ਤਰ੍ਹਾਂ ਹੀ ਜਿਹੜਾ ਆਪਣੇ ਨੀਚੇ ਧਾਗਾ ਰੱਖਣਾ ਡੋਰੀ ਬਣਾਉਣ ਵਾਸਤੇ, ਉਹਨੂੰ ਗੋਠੇ ਗੂਠੇ ਦੀ ਮਦਦ ਦੇ ਨਾਲ ਥੱਲੇ ਹੀ ਰੱਖਣਾ ਹੈ। ਉੱਪਰਲੇ ਧਾਗੇ ਨੂੰ ਟੇਪਰ ਦੇ ਵਿੱਚ ਲਈ ਆਉਣਾ ਆਪਾਂ ਘੁਮਾ ਘੁਮਾ ਕੇ, ਜਿੱਦਾਂ ਜਿੱਦਾਂ ਆਪਣਾ ਛਾਪਾ ਬਣਿਆ ਉੱਦਾਂ ਉੱਦਾਂ ਆਪਾਂ ਇਹਨੂੰ ਘੁਮਾਉਣਾ ਵਾ। ਧਾਗੇ ਦੋਵੇਂ ਟਾਈਟ ਰੱਖਣੇ, ਨੀਚੇ ਵਾਲਾ ਵੀ ਟਾਈਟ ਰੱਖਣਾ, ਉੱਪਰ ਵਾਲਾ ਵੀ ਟਾਈਟ ਰੱਖਣਾ। ਇੱਦਾਂ ਹੀ ਫੇਰ ਆਪਾਂ ਇੱਥੋਂ ਵੀ ਇਹਨੂੰ ਇਸ ਤਰ੍ਹਾਂ ਘੁਮਾਉਣਾ ਵਾ। ਜਿੱਧਰ ਨੂੰ ਵੀ ਤੁਹਾਨੂੰ ਸੌਖਾ ਲੱਗਦਾ ਤੁਸੀਂ ਫਰੇਮ ਉੱਧਰ ਨੂੰ ਘੁਮਾ ਲਿਆ ਕਰੋ। ਆ ਵੇਖੋ, ਧਾਗੇ ਦੋਵੇਂ ਟਾਈਟ ਰੱਖਣੇ ਆ। ਜੇ ਤੁਹਾਨੂੰ ਵੀਡੀਓ ਇਹ ਵਧੀਆ ਲੱਗੀ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜੱਸ ਜ਼ਰੂਰ ਦੱਸਿਓ। ਜੇ ਨਹੀਂ ਵੀ ਲੱਗੀ ਤੇ ਸਾਨੂੰ ਤਾਂ ਵੀ ਦੱਸਿਓ, ਅਸੀਂ ਦੁਬਾਰਾ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰਾਂਗੇ। ਕੱਲ੍ਹ ਨੂੰ ਆਪਾਂ ਇੱਕ ਹੋਰ ਨਵਾਂ ਟੈਂਕਾ ਲੈ ਕੇ ਫੇਰ ਉਹ ਤੁਹਾਨੂੰ ਉਹ ਵੀ ਬਣਾਉਣਾ ਦੱਸਾਂਗੇ ਇਸੇ ਤਰ੍ਹਾਂ। ਆ ਵੇਖੋ, ਹੁਣ ਆਪਾਂ ਤੁਹਾਨੂੰ ਸੂਈ ਕੱਢਣੀ ਦੱਸਾਂਗੇ ਕਿਸ ਤਰ੍ਹਾਂ ਕੱਢਣੀ। ਫਿਰ ਉੱਪਰ ਇਹੀ ਸੂਈ ਇੱਧਰ ਨੂੰ ਇਹ ਵਾਲਾ ਧਾਗਾ ਲੈ ਆਉਣਾ, ਇਹਨੂੰ ਹੁਣ ਆਪਾਂ ਦੂਸਰੀ ਸਾਈਡ ਨੂੰ ਕੱਢ ਕੇ ਨਾਲ ਡੰਡੀ ਕੰਪਲੀਟ ਕਰ ਦੇਣੀ ਇਹਦੀ। ਆਪਾਂ ਨੇੜੇ ਤੋਂ ਤੁਹਾਨੂੰ ਸਾਰਾ ਪੂਰਾ ਕਲੀਅਰ ਦਿਖਾਉਂਦੇ ਪਏ ਆ। ਫਿਰ ਵੀ ਕਿਸੇ ਗੱਲ ਦੀ ਮੁਸ਼ਕਲ ਹੋਵੇ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਸਕਦੇ ਜੇ।
ਇਹ ਡੋਰੀ ਵਾਲੇ ਵਰਕ ਦੇ ਨਾਲ ਆਪਾਂ ਨਾ ਸੂਟਾਂ 'ਤੇ ਕੰਮ ਕਰੀਏ ਤੇ ਬਹੁਤ ਖਿੜਿਆ ਖਿੜਿਆ ਕੰਮ ਇਹਦੇ ਨਾਲ ਬਹੁਤ ਸੋਹਣਾ ਲੱਗਦਾ। ਮੈਂ ਤੁਹਾਨੂੰ ਅੱਜ ਤੱਕ ਤਕਰੀਬਨ ਜਿੰਨੇ ਵੀ ਟੈਂਕੇ ਦੱਸੇ, ਸਾਰੇ ਮੈਂ ਸੂਟਾਂ 'ਤੇ ਪਾਉਣ ਵਾਲੇ ਹੀ ਦੱਸੇ ਆ, ਤੇ ਅੱਗੇ ਤੋਂ ਮੈਂ ਕੋਸ਼ਿਸ਼ ਕਰਾਂਗੀ ਤੁਹਾਨੂੰ ਸਾਰੇ ਟੈਂਕੇ ਸੂਟਾਂ 'ਤੇ ਪਾਉਣ ਵਾਲੇ ਹੀ ਦੱਸਿਆ ਕਰਾਂ, ਤਾਂ ਕਿ ਜੋ ਮੇਰੇ ਵਰਗੀਆਂ ਭੈਣਾਂ ਘਰੇ ਬੈਠੀਆਂ ਆਪੋ ਆਪਣੇ ਸੂਟ ਸੋਹਣੇ ਸੋਹਣੇ ਤਿਆਰ ਕਰਕੇ, ਆਪਣੇ ਰੈਡੀ ਕਰਕੇ ਆਪਣੀਆਂ ਬੇਟੀਆਂ ਲਈ ਬਣਾ ਸਕਣ, ਆਪਦੇ ਵਾਸਤੇ ਬਣਾ ਸਕਣ। ਆ ਲਓ ਜੀ, ਆਪਣਾ ਇਹ ਬਣ ਕੇ ਪੂਰਾ ਤਿਆਰ ਹੋ ਗਿਆ। ਵੇਖੋ ਕਿੰਨੇ ਸੋਹਣੇ ਕਲਰ ਸ਼ੂਟ ਕਰਨ ਦੇ। ਪਹਿਲਾਂ ਆਪਾਂ ਇਹ ਡੰਡੀ ਬਣਾਉਣੀ ਤੁਹਾਨੂੰ ਦੱਸੀ ਸੀ। ਡੰਡੀ ਦੇ ਨੀਚੇ ਆਪਾਂ ਫਰੋਜੀ ਕਲਰ ਦੇ ਕੇ ਉੱਪਰ ਮਰੂਨ ਕਲਰ ਦੇ ਨਾਲ ਬਣਾਇਆ ਸੀ। ਉੱਥੇ ਇੰਨਾ ਕਲਰ ਨਹੀਂ ਸ਼ੂਟ ਕੀਤਾ, ਇੱਥੇ ਆਪਾਂ ਫਰੋਜੀ ਨੀਚੇ ਕਰਤਾ ਤੇ ਮਰੂਨ ਉੱਪਰ ਕਰਤਾ ਤੇ ਸੋਹਣਾ ਲੱਗਣ ਡਿਆ ਵਾ। ਜਿਸ ਤਰ੍ਹਾਂ ਇਸ ਤਰ੍ਹਾਂ ਆਪਾਂ ਕਲਰ ਮੈਚ ਕਰਕੇ ਪਾਵਾਂਗੇ, ਉਸ ਤਰ੍ਹਾਂ ਹੀ ਫੁੱਲ ਦੀ ਸੋਹਣੀ ਸਜਾਵਟ ਬਣੂਗੀ। ਹੁਣ ਬਸ ਤੁਹਾਨੂੰ ਆਪਾਂ ਇਹ ਸੈਂਪਲ ਬਣਾਉਣਾ ਦੱਸਿਆ ਵਾ। ਜਦੋਂ ਵੀ ਆਪਣਾ ਹੋ ਸਕੇ, ਆਪਣਾ ਟਾਈਮ ਲੱਗਾ, ਆਪਾਂ ਤੁਹਾਨੂੰ ਪੂਰਾ ਫੁੱਲ ਤਿਆਰ ਕਰਕੇ ਵੀ ਦਿਖਾਵਾਂਗੇ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ subscribe ਵੀ ਕਰਿਓ। ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ ਤੁਹਾਡਾ।